ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਭਾਈ, ਵਿਚਾਰਾਂ ਚੱਲ ਰਹੀਆਂ ਹਨ, ਚੁਗਲ ਨਿੰਦਕ ਭੂਖੇ ਰੁਲ ਮੋਏ। ਇਹ ਵਿਚਾਰਾਂ ਚੱਲ ਰਹੀਆਂ ਸੀ, ਆਓ ਅੱਗੇ ਸਰਵਣ ਕਰੀਏ। ਇੱਕ ਨਾ ਪੰਜਾਬੀ ਦੇ ਵਿੱਚ ਬੜੀ ਸੋਹਣੀ ਗੱਲ ਹੈ। ਇੱਕ ਡਾਕਟਰ ਵਣਜਾਰਾ ਬੇਦੀ ਜੀ ਹੋਏ ਨੇ, ਉਹਨਾਂ ਨੇ ਬੜੀਆਂ ਸੋਹਣੀਆਂ ਸਾਡੇ ਪੰਜਾਬੀ ਸੱਭਿਆਚਾਰਕ ਦੇ ਨਾਲ ਸੰਬੰਧਿਤ ਕੁਝ ਕਹਾਣੀਆਂ ਲਿਖੀਆਂ ਨੇ। ਇੱਕ ਗੱਲ ਮੈਨੂੰ ਬੜੀ ਸੋਹਣੀ ਲੱਗੀ, ਉਹ ਕਹਿੰਦਾ ਬੰਦੇ ਦੀ ਸੋਚ ਕਿਹੋ ਜਿਹੀ ਹੈ। ਉਹ ਲਿਖਦਾ, ਕਹਿੰਦਾ ਕੁਝ ਅਮਲੀ ਇਕੱਠੇ ਹੋਏ, ਉਸਨੇ ਗੱਲ ਸਿਰਫ ਸਾਡੇ ਪੰਜਾਬ ਦੇ ਕਲਚਰ ਦੀ ਕਹਾਣੀ ਜਿਹੀ ਪਾ ਕੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਵੀ ਬੰਦੇ ਦੀ ਸੋਚ ਕਿਹੋ ਜਿਹੀ ਹੈ। ਕੁਝ ਕੁ ਅਮਲੀ ਇਕੱਠੇ ਹੋਏ, ਘਰੋਂ ਸਭ ਕੁਝ ਖਾ ਪੀ ਚੁੱਕੇ ਨੇ, ਸਾਰਾ ਭਾਂਡਾ ਠੀਕਰ ਘਰ ਦਾ, ਜ਼ਮੀਨ ਜਾਇਦਾਦ ਵੇਚ ਚੁੱਕੇ ਨੇ। ਜਦੋਂ ਇਕੱਠੇ ਹੋਏ ਤਾਂ ਕਹਿਣ ਲੱਗੇ, ਹੁਣ ਤਾਂ ਪੱਲੇ ਕੁਝ ਵੀ ਨਹੀਂ ਰਿਹਾ, ਆਪਾਂ ਨੂੰ ਕੁਝ ਨਾ ਕੁਝ ਮਿਹਨਤ ਕਰਨੀ ਚਾਹੀਦੀ ਹੈ। ਕਹਿਣ ਲੱਗੇ, ਮਿਹਨਤ ਕੀ ਕਰੀਏ? ਇੱਕ ਨੇ ਕਿਹਾ, ਕਹਿੰਦਾ ਆਪਣੀ ਜ਼ਮੀਨ ਜਾਇਦਾਦ ਕੋਈ ਨਹੀਂ, ਆਪਾਂ ਮਿਹਨਤ ਕਰਾਂਗੇ ਕੀ? ਦਿਹਾੜੀ ਆਪਾਂ ਨਹੀਂ ਜਾ ਸਕਦੇ, ਆਪਾਂ ਮਿਹਨਤ ਕੀ ਕਰ ਲਾਂਗੇ? ਇੱਕ ਨੇ ਕਿਹਾ, ਕਹਿੰਦਾ ਆਪਣੀ ਜ਼ਮੀਨ ਕੋਈ ਨਹੀਂ, ਕਹਿੰਦਾ ਸਾਮਲਾਟ ਜ਼ਮੀਨ ਪਈ ਹੈ, ਆਪਾਂ ਐਂ ਕਰਦੇ ਹਾਂ ਇਸ ਨੂੰ ਵਾਹ ਲੈਂਦੇ ਹਾਂ, ਇਸ ਨੂੰ ਵਾਹ ਕੇ ਇਹਦੇ ਵਿੱਚ ਕਹਿੰਦਾ ਆਪਾਂ ਕਮਾਦ ਬੀਜ ਦਿੰਦੇ ਹਾਂ। ਸੋਚ ਬਣ ਗਈ ਬੈਠਿਆਂ ਬੈਠਿਆਂ, ਕਿਉਂਕਿ ਅਮਲ ਖਾਧਾ ਹੋਇਆ, ਨਸ਼ਾ ਖਾਧਾ ਹੋਇਆ। ਆ ਦੂਜਾ ਕਹਿੰਦਾ ਆਪਾਂ ਹਲ ਕਿਹਦੇ ਮੰਗ ਕੇ ਲਿਆਵਾਂਗੇ? ਉਹ ਪਹਿਲਾ ਕਹਿੰਦਾ ਜਿਹੜਾ ਕਹਿੰਦਾ ਸੀ ਵੀ ਆਪਾਂ ਕੁਝ ਮਿਹਨਤ ਕਰੀਏ, ਉਹ ਕਹਿੰਦਾ ਮੈਂ ਹਲ ਆਪਦੇ ਆਪ ਹੀ ਮੰਗ ਲਿਆਵਾਂਗਾ, ਫਲਾਣੇ ਬੰਦੇ ਤੋਂ ਚਲੋ ਮੈਂ ਹਲ ਮੰਗ ਲਿਆਵਾਂਗਾ। ਦੂਜਾ ਫਿਰ ਕਹਿੰਦਾ ਬੀਜ ਕਿੱਥੋਂ ਲੈ ਕੇ ਆਵਾਂਗੇ? ਤੀਜਾ ਜਿਹੜਾ ਅਮਲੀ ਸੀ ਉਹ ਕਹਿੰਦਾ ਮੈਂ ਫਲਾਣੇ ਰਿਸ਼ਤੇਦਾਰ ਕੋਲੋਂ ਮੈਂ ਬੀਜ ਲਿਆਵਾਂਗਾ। ਦੇਖੋ ਭਾਈ, ਗੱਲਾਂ ਗੱਲਾਂ ਨਾਲ ਜ਼ਮੀਨ ਵੀ ਲੈ ਲਈ, ਗੱਲਾਂ ਗੱਲਾਂ ਨਾਲ ਹਲ ਵੀ ਵਾਹ ਦਿੱਤੇ, ਗੰਨਾ ਲਾ ਲਿਆ, ਕੱਟ ਕੇ ਬੀਜ ਬਣਾ ਕੇ ਬੀਜ ਵੀ ਦਿੱਤਾ। ਤੇ ਹੁਣ ਜਿਹੜਾ ਚੌਥਾ ਬੰਦਾ ਸੀ, ਅਮਲੀ ਸੀ ਜਿਹੜਾ, ਉਹਨੇ ਕੁਝ ਜ਼ਿਆਦਾ ਹੀ ਨਸ਼ਾ ਕੀਤਾ ਹੋਇਆ ਸੀ। ਉਹ ਕਹਿੰਦਾ, ਬੀਜ ਤਾਂ ਦਿੱਤਾ ਪਰ ਲੋਕਾਂ ਨੇ ਉਜਾੜਾ ਪਾ ਦੇਣਾ, ਪਿੰਡ ਵਾਲਿਆਂ ਦੇ ਨਿਆਣਿਆਂ ਨੇ ਆਪਣੇ ਗੰਨੇ ਪੁੱਟ ਕੇ ਲੈ ਜਾਣੇ ਨੇ, ਪਿੰਡ ਵਾਲਿਆਂ ਨੇ ਆਪਦੇ ਡੰਗਰ ਵਾੜ ਦੇਣੇ ਨੇ। ਕਹਿਣ ਲੱਗੇ, ਗੱਲ ਤਾਂ ਬੜੀ ਸਿਆਣੀ ਕੀਤੀ ਆ ਬਾਈ, ਫਿਰ ਕੀ ਕਰੀਏ? ਕਹਿਣ ਲੱਗਾ, ਕਹਿੰਦਾ ਪਹਿਲਾਂ ਪਿੰਡ ਨੂੰ ਅੱਗ ਲਾ ਕੇ ਸਾੜ ਦਿਓ, ਫੂਕ ਦਿਓ, ਤਾਂ ਕਿ ਸਾਡਾ ਕਮਾਦ ਦਾ ਕੋਈ ਨੁਕਸਾਨ ਨਾ ਕਰ ਸਕੇ। ਦੇਖੋ ਸਾਧ ਸੰਗਤ ਜੀ, ਨਾ ਬੀਜਿਆ ਨਾ ਵਾਹਿਆ, ਕਿਹੋ ਜਿਹੀ ਨੈਗੇਟਿਵ ਸੋਚ ਹੈ। ਆਪਾਂ ਘਟੀਆ ਸੋਚ ਵੀ ਕਹਿ ਲਈਏ, ਕਿਹੋ ਜਿਹੀ ਘਟੀਆ ਸੋਚ ਹੈ। ਅਸੀਂ ਵੀ ਇਦਾਂ ਹੀ ਕਰਦੇ ਆ ਨਾ, ਬੇਕਾਰ ਦੀਆਂ ਜਿਹੜੀਆਂ ਗੱਲਾਂ ਨੇ ਸਾਡੀ ਜ਼ਿੰਦਗੀ ਦੇ ਵਿੱਚ ਵਾਪਰਨੀਆਂ ਵੀ ਨਹੀਂ, ਉਹਨਾਂ ਗੱਲਾਂ ਦਾ ਚੇਤਨ ਕਰੀ ਜਾਂਦੇ ਆ। ਜਦੋਂ ਅਸੀਂ ਚੇਤਨ ਕਰਨ ਲੱਗ ਜਾਂਦੇ ਆ ਉਹਨਾਂ ਗੱਲਾਂ ਦਾ, ਉਹ ਫਿਰ ਸਾਡੇ ਤਨ ਨੂੰ ਨਾ ਜਿਹੜਾ ਚਿੰਤਾ ਦਾ ਰੋਗ ਲੱਗ ਜਾਂਦਾ। ਇਹ ਚਿੰਤਾ ਦੇ ਰੋਗ ਦੇ ਨਾਲ ਅਣਗਿਣਤ ਬਿਮਾਰੀਆਂ ਸਾਡੇ ਸਰੀਰ ਨੂੰ ਲੱਗ ਜਾਂਦੀਆਂ ਨੇ। ਬੰਦਾ ਅੰਦਰੇ ਅੰਦਰ ਝੁਰਨ ਲੱਗ ਜਾਂਦਾ। ਅਸੀਂ ਬੇਕਾਰ ਦੀਆਂ ਗੱਲਾਂ ਜਿਹੜੀਆਂ ਸਾਡੀ ਜ਼ਿੰਦਗੀ ਦੇ ਵਿੱਚ ਕਦੀ ਵਾਪਰਨੀਆਂ ਵੀ ਨਹੀਂ, ਉਹਨਾਂ ਗੱਲਾਂ ਨੂੰ ਸੋਚ ਸੋਚ ਕੇ ਆਪਣੇ ਸਰੀਰ ਨੂੰ ਐਵੇਂ ਸਾੜੀ ਜਾਂਦੇ ਆ, ਐਵੇਂ ਸੜੀ ਜਾਂਦੇ ਹਾਂ ਅਸੀਂ। ਦੇਖੋ ਸਾਡੀ ਸੋਚ ਕਿਹੋ ਜਿਹੀ ਹੈ। ਗੁਰੂ ਸਾਹਿਬ ਨੇ ਕਿਹਾ, ਇਹ ਠੀਕ ਹੈ ਕਿ ਅਸੀਂ ਲਾਭ ਦੇ ਨਾਲ ਨਾਲ ਘਾਟੇ ਨੂੰ ਵੀ ਜ਼ਰੂਰ ਚੇਤੇ ਰੱਖਦੇ ਹਾਂ, ਪਰ ਜੇ ਅਸੀਂ ਚੇਤਨ ਹੀ ਕਰੀ ਗਏ ਕਿ ਮੈਂ ਕਾਮਯਾਬ ਨਹੀਂ ਹੋਣਾ, ਉਹ ਬੰਦਾ ਜ਼ਿੰਦਗੀ ਦੇ ਵਿੱਚ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ। ਜਿਹੜਾ ਪਹਿਲਾਂ ਹੀ ਢੇਰੀ ਢਾਹ ਕੇ ਬੈਠ ਗਿਆ, ਉਹਨੇ ਜ਼ਿੰਦਗੀ 'ਚ ਕਾਮਯਾਬ ਕੀ ਹੋਣਾ? ਸਾਧ ਸੰਗਤ ਜੀ, ਅਸੀਂ ਪਰਮਾਤਮਾ ਨੂੰ ਪਾਉਣ ਦੇ ਲਈ ਸਾਰੇ ਘਰੋਂ ਚੱਲਦੇ ਆ ਨਾ। ਕੋਈ ਗੁਰੂ ਘਰ ਆਉਂਦਾ, ਕੋਈ ਮੰਦਰ ਜਾਂਦਾ, ਕੋਈ ਮਸੀਤ ਜਾਂਦਾ। ਜਿੰਨੀਆਂ ਵੀ ਇਬਾਦਤ ਗਾਹਾਂ ਨੇ, ਅਸਲ ਤਾਂ ਘਰੋਂ ਜ਼ਿਆਦਾ ਇਹੀ ਸੋਚ ਕੇ ਚੱਲਦੇ ਆ ਨਾ ਕਿ ਚਲੋ ਜੀ ਗੁਰੂ ਘਰ ਜਾ ਕੇ ਆਉਨੇ ਆ, ਇਬਾਦਤ ਕਰਕੇ ਆਉਨੇ ਆ, ਰੱਬ ਦੇ ਘਰ ਜਾ ਕੇ ਦਰਸ਼ਨ ਦਿਦਾਰੇ ਕਰੀਏ, ਕੋਈ ਪਰਮਾਤਮਾ ਦੀ ਗੱਲ ਸਾਡੇ ਸਮਝ ਪੈ ਜਾਵੇ। ਸਾਡੇ ਵਿੱਚੋਂ ਸਾਧ ਸੰਗਤ ਜੀ ਤਕਰੀਬਨ 99% ਲੋਕ, 99% ਲੋਕ ਨੈਗੇਟਿਵ ਸੋਚ ਲੈ ਕੇ ਆਉਂਦੇ ਆ। ਮਾਫ ਕਰਿਓ, ਗੁਰਦੁਆਰੇ ਦੇ ਵਿੱਚ ਸਿਰਫ ਆ ਕੇ ਚਲੇ ਗਏ, ਇੱਧਰ ਦੇਖ ਲਿਆ ਕਿਹੜਾ ਆਇਆ, ਕਿਹਨੇ ਮੱਥਾ ਟੇਕਿਆ, ਕੌਣ ਆਇਆ ਕੌਣ ਨਹੀਂ ਆਇਆ। ਕੋਈ ਆਪਣੇ ਬੈਠਾ ਪੈਰਾਂ ਦੇ ਆਪਣੇ ਸਰੀਰ ਦੇ ਅੰਗ ਖੁਰਕੀ ਜਾਏਗਾ, ਇੱਧਰ ਉੱਧਰ ਦੇਖੀ ਜਾਏਗਾ, ਬਾਸੀਆਂ ਲਈ ਜਾਵੇਗਾ। ਆ ਕੇ ਆਏ ਜ਼ਰੂਰ, ਆ ਕੇ ਚਲੇ ਗਏ, ਪਰ ਕਦੀ ਇਹ ਸੋਚ ਨਹੀਂ ਲੈ ਕੇ ਗਏ ਕਿ ਚਲੋ ਜੀ ਅੱਜ ਅਸੀਂ ਗੁਰੂ ਦੇ ਘਰ ਆਏ ਹਾਂ, ਅੱਜ ਅਸੀਂ ਆਪਣਾ ਸਾਰਾ ਤਨ ਮਨ ਗੁਰੂ ਦੇ ਅੱਗੇ ਅਰਪਣ ਕਰ ਦੇਣਾ। ਅੱਜ ਤੋਂ ਬਾਅਦ ਗੁਰੂ ਦੇ ਦਰ ਤੇ ਰੱਖਿਆ ਹੋਇਆ ਮੇਰਾ ਮੱਥਾ ਪ੍ਰਵਾਨ ਹੋ ਜਾਏ, ਸਾਨੂੰ ਵੀ ਨਾਮ ਦੀ ਦਾਤ ਮਿਲ ਜਾਏ, ਭਜਨ ਬੰਦਗੀ ਦੀ ਦਾਤ ਮਿਲ ਜਾਏ। ਕਿਉਂਕਿ ਸੋਚ ਹੈ ਕਿ ਮੇਰੇ ਤਾਂ ਕਰਮਾਂ ਦੇ ਵਿੱਚ ਹੈ ਹੀ ਨਹੀਂ। ਇਹ ਸਾਡੀ ਸੋਚ ਹੈ ਸਾਧ ਸੰਗਤ ਜੀ। ਅਸੀਂ ਕਹਿ ਦਿੰਦੇ ਹਾਂ ਸਾਡੇ ਤਾਂ ਕਰਮਾਂ 'ਚ ਕਿੱਥੇ ਆ, ਸਾਡੇ ਕਰਮਾਂ 'ਚ ਕਿੱਥੇ ਆ ਭਜਨ ਬੰਦਗੀ। ਜੋ ਮੱਥੇ ਤੇ ਲੇਖ ਲਿਖੇ ਨੇ ਪ੍ਰਮਾਤਮਾ ਨੇ ਆਪਣੀ ਕਲਮ ਚਲਾਈ, ਉਸਨੇ ਸਾਰੇ ਜੀਵ ਭਾਵ ਕੋਈ ਕਾਲਾ ਸੀ, ਪੀਲਾ ਸੀ, ਤੁਰਕੀ ਸੀ, ਅਰਬੀ ਸੀ, ਯਹੂਦੀ ਸੀ, ਉਸਨੇ ਮਸਤਕ ਦੇ ਲੇਖ ਲਿਖ ਦਿੱਤੇ। ਜਿਹੜਾ ਅਸੀਂ ਗੁਰੂ ਕੋਲ ਬੈਠਦੇ ਆ ਨਾ, ਮਤ ਸਮਝੀਏ ਕਿ ਅਸੀਂ ਆਪਣੀ ਸਿਆਣਪ ਦੇ ਨਾਲ ਚੱਲ ਕੇ ਆ ਗਏ। ਨਹੀਂ, ਤੇਰੇ ਮੱਥੇ ਤੇ ਰੱਬ ਨੇ ਲਿਖ ਦਿੱਤਾ ਸੀ ਬੰਦਿਆ ਕਿ ਇਸ ਸਮੇਂ ਤੋਂ ਬਾਅਦ, ਇੰਨੀ ਉਮਰ ਤੋਂ ਬਾਅਦ ਤੂੰ ਸਾਈਂ ਦੇ ਘਰ ਵੱਲ ਝੁਕੇਗਾ। ਗੁਰੂ ਨਾਨਕ ਪਾਤਸ਼ਾਹ ਜੀ ਦਾ ਇੱਕ ਵਚਨ ਆਉਂਦਾ, ਜ਼ਿੰਦਗੀ ਦਾ ਪਹਿਲਾ ਪਹਿਰ ਰਾਤ ਦੇ ਵਪਾਰੀ ਆ ਮਾਤਾ ਦੇ ਉਦਰ ਦੇ ਵਿੱਚ ਸ਼ੁਰੂ ਹੋਇਆ। ਪਹਿਲੇ ਪਹਿਰੇ ਰੈਨ ਕੈ ਵਣਜਾਰਿਆ, ਮਿੱਤਰਾ ਹੁਕਮ ਪਿਆ ਗਰਭਾਸ। ਉਰਦ ਤਪ ਅੰਤਰ ਕਰੇ ਵਣਜਾਰਿਆ, ਮਿੱਤਰਾ ਖਸਮ ਸਿਤੀ ਅਰਦਾਸ। ਖਸਮ ਸਿਤੀ ਅਰਦਾਸ ਵਖਾਣੈ, ਉਰਦ ਧਿਆਨ ਲਿਵ ਲਾਗਾ। ਨਾ ਮਰਜਾਦ ਆਇਆ ਕਲ ਭੀਤਰ, ਬੇਮਰਿਆਦਾ ਬੰਦਾ ਆਇਆ। ਨਾ ਮਰਜਾਦ ਦਾ ਮਤਲਬ ਹੈ ਕਿ ਜਦੋਂ ਬੱਚੇ ਦਾ ਜਨਮ ਹੁੰਦਾ, ਇਸ ਦੇ ਤਨ ਦੇ ਉੱਪਰ ਕੋਈ ਵੀ ਕੱਪੜਾ ਨਹੀਂ ਹੁੰਦਾ। ਨਾ ਮਰਜਾਦ ਦਾ ਅਰਥ ਹੈ ਕਿ ਇਸ ਦੇ ਤਨ ਤੇ ਕਿਸੇ ਨੇ ਕੱਪੜੇ ਤਾਂ ਨਹੀਂ ਪਾਏ। ਜਿਸ ਦਿਨ ਜਨਮ ਹੋਇਆ ਕਿਸੇ ਨੇ ਰੇਸ਼ਮ ਦੇ ਕੱਪੜੇ ਪਾਏ? ਜਨਮ ਹੋਣ ਤੋਂ ਬਾਅਦ ਪਾਏ ਨੇ ਨਾ। ਜਨਮ ਤਾਂ ਜਦੋਂ ਜਨਮ ਹੋਇਆ ਉਦੋਂ ਤਾਂ ਕੋਈ ਕੱਪੜਾ ਨਹੀਂ ਸੀ। ਜਿੰਨੇ ਵੀ ਬੱਚੇ ਜਨਮ ਲੈਂਦੇ ਨੇ ਨਰ ਨਾ ਮਰਜਾਦ ਹੀ ਹੁੰਦੇ ਨੇ, ਨਗਨ ਬਹੁੜ ਜਾਸੀ ਨਾਂਗਾ। ਅਗਲੀ ਤੁਕ ਸਮਝਿਓ ਭਾਈ, ਜੈਸੀ ਕਲਮ ਬੁੜੀ ਹੈ ਮਸਤਕ। ਕਹਿੰਦੇ ਨੇ ਕਹਿੰਦੇ ਨੇ ਜਿਹੜੀ ਆਪਣੀ ਇੱਕ ਚੱਲ ਹੁਕਮ ਦੀ ਚੱਲਦੀ ਕਲਮ ਹੈ ਨਾ, ਇਹ ਪ੍ਰਮਾਤਮਾ ਨੇ ਆਪ ਚਲਾਈ, ਤੇਰੇ ਮੱਥੇ ਤੇ ਲੇਖ ਲਿਖ ਦਿੱਤੇ। ਤੈਸੀ ਜੀਅੜੇ ਪਾਸ, ਕਹੋ ਨਾਨਕ ਪ੍ਰਾਨੀ ਪਹਿਲੇ ਪਹਿਰੇ ਹੁਕਮ ਪਿਆ ਗੁਰ ਪਾਸ। ਰਹੋ ਵਿਚਾਰ। ਮੈਂ ਬੇਨਤੀ ਕਰ ਰਿਹਾ ਸੀ, ਕੱਲ੍ਹ ਆਪਾਂ ਨੇ ਬੇਨਤੀ ਕੀਤੀ ਸੀ ਕਿ ਕਿਵੇਂ ਕੋਈ ਮੱਥੇ ਦੇ ਲੇਖ ਜਾਣ ਸਕਦਾ। ਅੱਜ ਤੋਂ ਕੁਝ ਸਮਾਂ ਪਿੱਛੇ ਚਲੇ ਜਾਓ, ਜਦੋਂ ਕੋਈ ਆਪਣੇ ਹੱਥ ਦੀ ਤਲੀ ਤੇ ਇੱਕ ਟਕਾ ਰੱਖਦਾ ਸੀ ਨਾ, ਸਮਝਿਓ ਭਾਈ ਗੱਲ ਨੂੰ, 100 ਸਾਲ ਪਿੱਛੇ ਚਲੇ ਜਾਓ, ਅਗਿਆਨੀ ਤੋਂ ਅਗਿਆਨੀ ਬੰਦਾ ਇਹ ਦੱਸ ਦਿੰਦਾ ਸੀ ਵੀ ਹਾਂ, ਇਹਨੇ ਆਪਣੇ ਹੱਥ ਦੀ ਤਲੀ ਤੇ ਇੱਕ ਟਕਾ ਰੱਖਿਆ, 50 ਪੈਸੇ ਰੱਖੇ ਨੇ, ਚਵਾਨੀ ਰੱਖੀ ਹੈ। ਮੰਨ ਲਓ ਇੱਕ ਬੱਚੇ ਨੇ ਆਪਣੇ ਹੱਥ ਦੀ ਤਲੀ ਤੇ ਇੱਕ ਪੈਸਾ ਰੱਖਿਆ, ਪਰਤ ਕੇ ਉਸ ਬੱਚੇ ਨੇ ਭੋਲੇਪਣ ਦੇ ਵਿੱਚ ਉਸ ਪੈਸੇ ਨੂੰ ਮੂੰਹ ਦੇ ਵਿੱਚ ਪਾ ਲਿਆ। ਹੁਣ ਜਿੰਨਾ ਟਾਈਮ ਤਾਂ ਉਹ ਟਕਾ, ਉਹ ਪੈਸਾ ਹੱਥ ਦੀ ਤਲੀ ਤੇ ਸੀਗਾ, ਬਾਹਰ ਦੇ ਚਾਨਣ ਦੇ ਨਾਲ, ਸੂਰਜ ਦੀਆਂ ਕਿਰਨਾਂ ਦੇ ਨਾਲ ਦੀਂਹਦਾ ਸੀ ਸਾਨੂੰ ਵੀ ਹਾਂ, ਇਹਨੇ ਆਪਣੇ ਹੱਥ ਦੀ ਤਲੀ ਤੇ ਪੈਸਾ ਰੱਖਿਆ। ਜਦੋਂ ਹੁਣ ਉਹਨੇ ਭੋਲੇਪਣ ਦੇ ਵਿੱਚ ਅੰਦਰ ਲੰਘਾ ਲਿਆ, ਉਹ ਪੈਸੇ ਨੂੰ ਮੂੰਹ ਦੇ ਵਿੱਚ ਪਾ ਗਿਆ, ਕਹਿਣ ਲੱਗੇ ਉੱਥੇ ਸੂਰਜ ਦੀ ਕਿਰਨ ਵੀ ਨਹੀਂ ਜਾਂਦੀ, ਕਿਹੜੀ ਥਾਂ ਤੇ ਪੈਸਾ ਚਲਾ ਗਿਆ। ਮੈਂ ਅਰਜ਼ ਕਰਾਂ, ਸੂਰਜ ਦੀ ਕਿਰਨ ਤੋਂ ਅੱਗੇ ਵੀ ਇੱਕੋ ਹੀ ਕਿਰਨ ਚੱਲਦੀ ਹੈ। ਅਸੀਂ ਕੇਵਲ ਬਾਹਰ ਦੀ ਚਮੜੀ ਦੇਖਦੇ ਹਾਂ ਭਾਈ, ਚੇਤੇ ਰੱਖਿਓ, ਕਮਾਈ ਵਾਲੇ ਇਸ ਚਮੜੀ ਦੇ ਥੱਲੇ ਵੀ ਲਿਖੇ ਹੋਏ ਅੱਖਰ ਵੀ ਪੜ੍ਹਦੇ ਨੇ। ਹੁਣ ਬੱਚੇ ਦਾ ਤਨ ਦਿਸਦਾ, ਪੈਸਾ ਨਹੀਂ ਨਜ਼ਰ ਆਉਂਦਾ। ਧੁੱਪ ਦੇ ਵਿੱਚ ਖੜਾ ਕਰ ਦਿਓ ਵੀ ਤਨ ਦਿਖੇਗਾ ਪਰ ਪੈਸਾ ਨਹੀਂ ਦਿਖੇਗਾ। ਪਰ ਜਦੋਂ ਸਾਧ ਸੰਗਤ ਜੀ ਬੱਚੇ ਦੇ ਅੰਦਰ ਦਾ ਐਕਸਰੇ ਕੀਤਾ ਜਾਏ, ਉਹ ਐਕਸਰੇ, ਉਹ ਕਿਰਨਾਂ ਉਸ ਥਾਂ ਤੇ ਪਹੁੰਚ ਜਾਂਦੀਆਂ ਨੇ ਜਿੱਥੇ ਪੈਸਾ ਹੁੰਦਾ ਜਾਂ ਜਿੱਥੇ ਕੋਈ ਨੁਕਸ ਹੁੰਦਾ। ਜਿੱਥੇ ਪੈਸਾ ਪਿਆ, ਚਮੜੀ ਥੱਲੇ ਗਿਆ ਹੋਇਆ ਪੈਸਾ ਨਾ, ਉਹ ਐਕਸਰੇ ਸਾਨੂੰ ਤਸਵੀਰ ਦੇ ਵਿੱਚ ਦਿਖਾ ਦਿੰਦਾ ਵੀ ਆਹ ਜਗ੍ਹਾ ਤੇ ਰੁਪਈਆ ਪਿਆ ਜਿਹੜਾ ਅੰਦਰ ਲੰਘਿਆ। ਕੇਵਲ ਬਾਹਰ ਦੀ ਰੌਸ਼ਨੀ ਨਹੀਂ, ਇੱਕ ਉਹ ਰੌਸ਼ਨੀ ਹੈ ਜਿਹੜੀ ਚਮੜੀ ਤੋਂ ਥੱਲੇ ਵੀ ਜਾ ਕੇ ਬਹੁਤ ਕੁਝ ਚਮੜੀ ਦਾ ਜਾਣਦੀ ਹੈ। ਹਜ਼ੂਰ ਨੇ ਕਿਹਾ, ਕਹਿੰਦੇ ਮਸਤਕ ਉੱਤੇ ਲੇਖ ਲਿਖੇ।
ਮੱਥੇ ਦੇ ਉੱਤੇ ਲਿਖੇ ਹੋਏ ਲੇਖ ਪਰਮਾਤਮਾ ਨੇ ਆਪਣੇ ਹੱਥ ਕਲਮ ਚਲਾਈ, ਆਪਣੇ ਹੱਥ ਦੇ ਨਾਲ ਪਰਮਾਤਮਾ ਨੇ ਕਲਮ ਚਲਾਈ ਤੇ ਉਸਨੇ ਜੀਵਾਂ ਦੇ ਲੇਖ ਲਿਖ ਦਿੱਤੇ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਪੜ੍ਹਦੇ ਵੀ ਆ ਨਾ ਆਪਾਂ, ਜੇ ਰੱਬ ਦਾ ਲਿਖਿਆ ਮਿਟਣਾ ਨਹੀਂ ਫਿਰ ਕਰਮ ਧਰਮ ਕਮਾਉਣ ਦਾ ਕੀ ਫਾਇਦਾ? ਅਸੀਂ ਕਹਿ ਰਹੇ ਹਾਂ ਨਾ, ਫਿਰ ਕੀ ਕਰਾਂਗੇ ਜਪ ਤਪ ਕਰਕੇ, ਕੀ ਕਰਾਂਗੇ ਗੁਰੂ ਘਰ ਮੰਦਰ ਮਸੀਤ ਜਾ ਕੇ? ਜੋ ਲਿਖਿਆ ਉਹ ਭੋਗਣਾ ਤਾਂ ਹੈਗਾ ਹੀ ਹੈ। ਭੋਗ ਮਨਾ ਚਿਤ ਲਾ ਕੇ ਲਿਖੀਆਂ ਲੇਖ ਦੀਆਂ। ਗੁਰੂ ਸਾਹਿਬ ਕਹਿ ਰਹੇ ਨੇ ਭਾਈ ਉਸਨੇ ਲੇਖ ਲਿਖ ਦਿੱਤੇ, ਸਾਡਾ ਕੋਈ ਬਲ ਨਹੀਂ, ਸਾਡੀ ਕੋਈ ਤਾਕਤ ਨਹੀਂ। ਤੇ ਅਸੀਂ ਕਹਿੰਦੇ ਆ ਨਾ ਕਰਮਾਂ ਦੇ ਲਿਖੇ ਭੁਗਤਦੇ ਆ। ਬਾਣੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਨਾ ਲਿਖ ਲੈ ਜਾਹੋ। ਪੜ੍ਹਦੇ ਆ ਨਾ ਆਪਾਂ ਜਪਜੀ ਸਾਹਿਬ ਜੀ ਦੀ ਬਾਣੀ ਦੇ ਵਿੱਚ। ਸਾਧ ਸੰਗਤ ਜੀ, ਉਸ ਪਰਮਾਤਮਾ ਨੇ ਲਿਖ ਕੇ ਭੇਜਿਆ, ਆਪਣੇ ਸੰਸਕਾਰ ਉੱਤੇ, ਮੱਥੇ ਦੇ ਉੱਤੇ, ਕਰਮਾਂ ਦੇ ਉੱਤੇ ਲਿਖਾ ਕੇ ਜਾਂਦਾ ਪਿਆ ਬੰਦਾ। ਇਹ ਜੋ ਕੁਝ ਲਿਖਿਆ ਨਾ, ਇਸ ਨੂੰ ਸਿਆਣਪ ਨਾਲ, ਇਸ ਨੂੰ ਅਕਲ ਦੇ ਨਾਲ, ਇਸ ਨੂੰ ਆਪਣੀ ਚਲਾਕੀ ਦੇ ਨਾਲ ਕੋਈ ਮੇਟ ਨਹੀਂ ਸਕਦਾ। ਫਿਰ ਇਹ ਮਿਟੇਗਾ ਕਿਵੇਂ? ਸਾਧ ਸੰਗਤ ਜੀ, ਇਤਿਹਾਸ ਦੇ ਵਿੱਚ ਇੱਕ ਘਟਨਾ ਆਉਂਦੀ ਹੈ। ਭਾਈ ਸਾਹਿਬ ਭਾਈ ਕਲਿਆਣਾ ਜੀ ਹੋਏ ਨੇ। ਜਦੋਂ ਮੇਰੇ ਗੁਰੂ ਅਮਰਦਾਸ ਪਾਤਸ਼ਾਹ ਜੀ ਦਰਬਾਰ ਸਾਹਿਬ ਜੀ ਦੀ ਉਸਾਰੀ ਹੋ ਰਹੀ ਸੀ ਤੇ ਇਹ ਭਾਈ ਕਲਿਆਣਾ ਜੀ ਲੱਕੜ ਲੈਣ ਵਾਸਤੇ ਮੰਡੀ ਗਏ, ਸ਼ਹਿਰ ਗਏ। ਇੱਥੇ ਭਾਈ ਕਲਿਆਣਾ ਜੀ ਨੇ ਵਰਤ ਦੇ ਦਿਨ ਚੱਲ ਰਹੇ ਸਨ, ਵਰਤ ਨਹੀਂ ਰੱਖਿਆ। ਰਾਜੇ ਨੇ ਕਹਿ ਦਿੱਤਾ ਕਿ ਮੇਰੀ ਹੱਦ ਤੋਂ ਬਾਹਰ ਕੱਢ ਕੇ ਇਸ ਦੀਆਂ ਲੱਤਾਂ ਵੱਢ ਦਿਓ। ਭਾਈ ਸਾਹਿਬ ਭਾਈ ਕਲਿਆਣਾ ਜੀ ਸਾਈਂ ਦੇ ਸ਼ੁਕਰ ਦੇ ਵਿੱਚ ਗੁਰੂ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਤੁਰੇ। ਭਾਈ ਸਾਹਿਬ ਭਾਈ ਕਲਿਆਣਾ ਜੀ ਨੂੰ ਲਿਜਾਣ ਦੀ ਦੇਰ ਸੀ, ਕਹਿੰਦੇ ਰਾਜੇ ਨੂੰ ਗਸ ਪੈ ਗਿਆ। ਮਨ ਦੇ ਵਿੱਚ ਆਇਆ, ਮਨਾ ਮੈਂ ਫਕੀਰ ਦੀ ਤੋਹੀਨ ਕੀਤੀ ਹੈ, ਮੈਥੋਂ ਗਲਤੀ ਹੋ ਗਈ, ਮੈਨੂੰ ਇਹ ਦੁੱਖ ਮਿਲਿਆ। ਭਾਈ ਸਾਹਿਬ ਭਾਈ ਕਲਿਆਣਾ ਜੀ ਦੇ ਜੀਵਨ ਤੋਂ ਬੜਾ ਪ੍ਰਭਾਵਿਤ ਹੋਇਆ ਰਾਜਾ।
ਉਹ ਰਾਜੇ ਦਾ ਨਾਮ ਸੀ ਰਾਜਾ ਹਰੀਸੈਨ। ਇਸ ਰਾਜੇ ਦੇ ਪੁੱਤਰ ਦਾ ਨਾਮ ਸੀ ਸੁੰਦਰ ਸੈਨ। ਹਰੀਸੈਨ ਦੇ ਪੁੱਤਰ ਸੁੰਦਰ ਸੈਨ ਨੇ ਸਾਹਿਬ ਕਿਰਪਾਲੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਬੜੀ ਟਹਿਲ ਸੇਵਾ ਕੀਤੀ ਸੀ। ਦੇਖੋ ਭਾਈ, ਗੁਰੂ ਦੀ ਨਦਰ, ਕਰਮ, ਦੋ ਸ਼ਬਦ ਕਦੀ ਨਾ ਭੁੱਲੀਏ। ਹਜ਼ੂਰ ਨੇ ਕਿਹਾ ਅਸੀਂ ਕਰਮ ਕਰਕੇ ਵਿਛੜੇ ਹਾਂ, ਜੇ ਕਰਮਾਂ ਕਰਕੇ ਮਿਲਣਾ ਚਾਹਾਂਗੇ ਤਾਂ ਕਰਮਾਂ ਕਰਕੇ ਕਦੀ ਮਿਲਾਪ ਨਹੀਂ, ਮਿਲਾਂਗੇ ਉਸ ਦੀ ਨਦਰ ਨਾਲ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲ ਹੋ RAM। 133 ਅੰਗ ਦੇ ਉੱਪਰ ਬਾਚਨ ਹੈ 12 ਮਾਹਾਂ ਦੇ ਵਿੱਚ। ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਬਚਨ ਹੈ ਭਾਈ, ਕਹਿੰਦੇ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲ ਹੋ RAM। ਜਦੋਂ ਗੁਰੂ ਨਦਰ ਕਰਦਾ ਨਾ ਸਾਧ ਸੰਗਤ ਜੀ, ਭੱਟਾਂ ਨੇ ਇੱਕ ਬਚਨ ਕਿਹਾ, ਕਹਿਣ ਲੱਗੇ ਪਿਆਰਿਆ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨਾ ਤੁਰੇ ਆਉਂਦੇ ਨੇ। ਦੇਖੋ ਗੁਰੂ ਕਿਵੇਂ ਲੇਖ ਭੁਗਤਾ ਕੇ ਵੀ ਜ਼ਿੰਦਗੀ ਨੂੰ ਪਲਟ ਦਿੰਦਾ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਸਾਹਮਣੇ ਕੱਚ ਵਰਗਾ ਝੂਠਾ ਬੰਦਾ ਬੈਠਾ। ਗੁਰੂ ਨੇ ਨਦਰ ਕਰਕੇ ਕਰਮ ਉਡਾ ਦਿੱਤੇ। ਕਰਮ ਉਡਾਉਣ ਦੀ ਦੇਰ ਸੀ ਕਿ ਕੱਚ ਵਿੱਚੋਂ ਕੰਚਨ ਬਣ ਗਿਆ। ਉਹਦੇ ਵਿੱਚ ਗੁੰਜਾਇਸ਼ ਹੈ ਬਣਨ ਦੀ। ਕਹਿਣ ਲੱਗੇ ਗੁਰੂ ਜੀ ਆਉਂਦੇ ਪਏ ਨੇ, ਜ਼ਹਿਰ ਦੇ ਨਾਲ ਭਰਿਆ ਹੋਇਆ ਬੰਦਾ, ਕਰਮ ਉਸਦੇ ਜ਼ਹਿਰ ਵਾਲੇ, ਤੇ ਗੁਰੂ ਨੇ ਨਦਰ ਕੀਤੀ, ਆਪਣੀ ਨਦਰ ਨਾਲ ਜ਼ਹਿਰ ਤੋਂ ਅੰਮ੍ਰਿਤ ਬਣਾ ਦਿੱਤਾ। ਜ਼ਮੀਨ ਦੇ ਉੱਤੇ ਲੋਹਾ ਪਿਆ, ਗੁਰੂ ਰਾਮਦਾਸ ਜੀ ਨੇ ਨਦਰ ਭਰ ਕੇ ਤੱਕਿਆ ਤੇ ਲੋਹੇ ਦੇ ਉਸ ਨੇ ਲਾਲ ਬਣਾ ਦਿੱਤਾ। ਪੱਥਰ ਦਾ ਟੁਕੜਾ ਜ਼ਮੀਨ ਤੇ ਪਿਆ, ਗੁਰੂ ਰਾਮਦਾਸ ਜੀ ਨੇ ਵੇਖਿਆ, ਨਦਰ ਕੀਤੀ, ਪੱਥਰ ਤੋਂ ਉਹਨਾਂ ਨੇ ਕੀਮਤੀ ਮਾਣਕ ਬਣਾ ਦਿੱਤਾ। ਪਸ਼ੂ ਤੇ ਪ੍ਰੇਤਾਂ ਵਰਗੇ ਬੰਦੇ ਜਿਨ੍ਹਾਂ ਦੇ ਕਰਮ ਮਾੜੇ ਨੇ, ਭੈੜੇ ਕਰਮ ਨੇ ਜਿਨ੍ਹਾਂ ਦੇ, ਗੁਰੂ ਨੇ ਨਦਰ ਕਰਕੇ ਵੇਖਿਆ, ਉਹਨਾਂ ਨੂੰ ਮਨੁੱਖ ਬਣਾਏ ਹੋਇਆਂ ਨੂੰ ਦੇਵਤੇ ਬਣਾ ਦਿੱਤਾ ਪ੍ਰੇਤਾਂ ਤੋਂ। ਕਹਿਣ ਲੱਗੇ ਗੁਰੂ ਦੀ ਨਦਰ ਅਗਮ ਅਗਾਧ ਬੋਧ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਪਣੀ ਰਚਨਾ ਦੇ ਵਿੱਚ ਕਿਹਾ, ਕਹਿੰਦੇ ਸਤਿਗੁਰੂ ਪਾਰਸ ਨੇ ਜਿਹੜੇ ਕਿਰਪਾ ਕਰਕੇ ਮਨੂਰ ਨੂੰ ਸੋਨਾ ਬਣਾ ਦਿੰਦੇ ਨੇ।
ਸਾਧ ਸੰਗਤ ਜੀ, ਆਪਣੀਆਂ ਵਿਚਾਰਾਂ ਨੇ ਚੁਗਲ ਨਿੰਦਕ ਭੂਖੇ ਰੁਲ ਮੂਏ। ਗੁਰੂ ਅਮਰਦਾਸ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਧੁਰ ਹਰ ਪ੍ਰਭ ਕਰਤੈ ਲਿਖਿਆ ਸੋ ਮੇਟਣਾ ਨਾ ਜਾਈ। ਜੋ ਪਰਮਾਤਮਾ ਨੇ ਧੁਰ ਬੰਦੇ ਦੇ ਮੱਥੇ ਦੇ ਉੱਤੇ, ਮਸਤਕ ਦੇ ਉੱਤੇ ਲਿਖ ਦਿੱਤਾ, ਉਸ ਨੂੰ ਕੋਈ ਇਨਸਾਨ ਆਪਣੀ ਅਕਲ ਨਾਲ ਮਿਟਾ ਨਹੀਂ ਸਕਦਾ। ਜੀਉ ਪਿੰਡ ਸਭ ਤਿਸ ਦਾ ਪ੍ਰਤਪਾਲ ਕਰੇ ਹਰ ਰਾਏ। ਇਹ ਸਰੀਰ ਉਸ ਪਰਮਾਤਮਾ ਨੇ ਬਣਾਇਆ ਤੇ ਉਹ ਆਪ ਹੀ ਇਸ ਦੀ ਪ੍ਰਤਪਾਲਨਾ ਕਰ ਰਿਹਾ। ਚੁਗਲ ਨਿੰਦਕ ਭੂਖੇ ਰੁਲ ਮੂਏ, ਇਹਨਾਂ ਹੱਥ ਨਾ ਕਿਥਾਉ ਪਾਏ। ਗੁਰੂ ਅਮਰਦਾਸ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਕਹਿੰਦੇ ਚੁਗਲ ਨਿੰਦਕ ਰੁਲ ਕੇ ਮਰਦੇ ਨੇ ਭਾਈ, ਕਿਉਂਕਿ ਇਹਨਾਂ ਨੇ ਹੋਰ ਤਾਂ ਕੋਈ ਚੰਗਾ ਕਰਮ ਤਾਂ ਕੀਤਾ ਨਹੀਂ। ਸਾਰੀ ਦਿਹਾੜੀ ਭਜਨ ਬੰਦਗੀ ਕਰਨ ਵਾਲਿਆਂ ਦੀਆਂ, ਲੋਕਾਂ ਦੀਆਂ ਚੁਗਲੀਆਂ ਕਰੀ ਜਾਣੀਆਂ, ਨਿੰਦਿਆ ਕਰੀ ਜਾਣੀ। ਬਾਣੀ ਦੇ ਵਿੱਚ ਵੀ ਆਖਿਆ ਨਾ ਮਹਾਰਾਜ ਨੇ, ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਸਾਧ ਸੰਗਤ ਜੀ, ਇਹਨਾਂ ਦਾ ਹੱਥ ਕਿਤੇ ਵੀ ਨਹੀਂ ਪੈਂਦਾ। ਜਿਹੜੇ ਵੀ ਕੰਮ ਨੂੰ ਇਹ ਹੱਥ ਪਾਉਂਦੇ ਨੇ ਨਾ, ਉਹ ਕੰਮ ਵੀ ਸਿਰੇ ਨਹੀਂ ਚੜ੍ਹਦਾ। ਨਿੰਦਕ ਬੰਦਾ, ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਕਹਿੰਦੇ ਕਿ ਸੋਨੇ ਨੂੰ ਵੀ ਹੱਥ ਪਾ ਲਏ ਨਾ, ਉਹ ਵੀ ਖੇਹ ਹੋ ਜਾਂਦਾ। ਇੰਨਾ ਭੈੜਾ ਹੁੰਦਾ ਨਿੰਦਕ ਬੰਦਾ, ਚੁਗਲ ਬੰਦਾ। ਸਾਧ ਸੰਗਤ ਜੀ, ਮਹਾਰਾਜ ਇਹ ਬਾਹਰੋਂ ਬੜੇ ਦਾਅਵੇ ਕਰਦੇ ਨੇ। ਫਿਰ ਮਹਾਰਾਜ ਪਤਾ ਕੀ ਕਹਿੰਦੇ? ਬਾਹਰ ਪਖੰਡ ਸਭ ਕਰਮ ਕਰਹਿ। ਬਾਹਰੋਂ ਪਖੰਡ ਕਰੀ ਜਾਣਾ, ਮੈਂ ਬੜਾ ਉੱਚਾ ਹਾਂ, ਮੈਂ ਬੇਨਤੀ ਕਰਦਾ ਹਾਂ। ਬਸ ਫਰਕ ਇੰਨਾ ਹੈ ਸਾਧ ਸੰਗਤ ਜੀ, ਕਈਆਂ ਦੇ ਅੰਦਰ ਦੀਆਂ ਕਰਤੂਤਾਂ ਪ੍ਰਗਟ ਹੋ ਜਾਂਦੀਆਂ ਨੇ, ਜਿਨ੍ਹਾਂ ਦੀਆਂ ਪ੍ਰਗਟ ਹੋ ਜਾਣ ਉਹਨਾਂ ਨੂੰ ਪਾਪੀ ਬਣਾ ਦਿੰਦੇ ਨੇ। ਜਿਨ੍ਹਾਂ ਦੀਆਂ ਕਰਤੂਤਾਂ ਦੇ ਪਰਦੇ ਪੈ ਜਾਣ, ਉਹ ਮੁਜ਼ਾਹਰੇ ਕਰਨ ਵਾਲੇ ਪੰਥਕ ਬਣ ਜਾਂਦੇ ਨੇ। ਅੰਦਰ ਝਾਤੀ ਮਾਰ ਕੇ ਦੇਖੋ, ਅੰਦਰ ਸਵਾਰਥ ਹੈ। ਕੋਈ ਬੰਦਾ ਗਲਤੀ ਵਾਲਾ ਮਿਲ ਗਿਆ ਤਾਂ ਇਸ ਨੂੰ ਬਲੈਕਮੇਲ ਕਰਕੇ ਪੈਸੇ ਇਕੱਠੇ ਕਿਵੇਂ ਕਰਨੇ ਨੇ? ਨਹੀਂ, ਸੱਚੇ ਪਾਤਸ਼ਾਹ ਕਹਿੰਦੇ ਨੇ, ਬੰਦਿਆ ਇਹ ਸਿੱਖੀ ਨਹੀਂ। ਬਾਹਰ ਪਖੰਡ ਸਭ ਕਰਮ ਕਰਹਿ, ਮਨ ਹਿਰਦੈ ਕਪਟ ਕਮਾਏ। ਮਨ ਦੇ ਵਿੱਚ ਕਪਟ ਕਮਾਉਂਦਾ, ਮਨ ਦੇ ਵਿੱਚ ਕੇਵਲ ਸਾੜਾ ਕਿੰਨਾ। ਸੱਚੇ ਪਾਤਸ਼ਾਹ ਕਹਿੰਦੇ ਨੇ, ਕਿੰਨੇ ਕੁ ਦਿਨ ਤੂੰ ਬਾਹਰ ਪਖੰਡ ਕਰੇਗਾ? ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਆਏ। ਬੰਦਿਆ, ਜਿਹੜਾ ਕੁਝ ਤੂੰ ਆਪਣੇ ਸਰੀਰ ਦੇ ਵਿੱਚ ਬੀਜੇਗਾ ਨਾ, ਸਰੀਰ ਖੇਤ ਦੇ ਵਿੱਚ ਬੀਜ ਪਾਏਗਾ, ਅੰਤਲੇ ਸਮੇਂ ਇਸ ਬੀਜ ਨੇ ਦੁਨੀਆ ਦੇ ਵਿੱਚ ਫਸਲ ਬਣ ਕੇ ਸਾਹਮਣੇ ਤਾਂ ਆਉਣਾ ਹੀ ਹੈ ਨਾ। ਜਦੋਂ ਅਸੀਂ ਕਰਮ ਕਈ ਕਰਦੇ ਹਾਂ, ਬਾਹਰੋਂ ਧਰਮ ਦੇ ਅੰਦਰ ਮਾੜਾਪਣ ਰੱਖਦੇ ਹਾਂ। ਸਾਧ ਸੰਗਤ ਜੀ, ਕੁਝ ਦਿਨ ਤਾਂ ਜ਼ਿਮੀਂਦਾਰ ਵੀ ਫਸਲ ਬੀਜ ਕੇ ਆਵੇ, ਉਸ ਦੇ ਉੱਪਰ ਸੁਹਾਗਾ ਫੇਰ ਦਿੰਦਾ, ਪਤਾ ਵੀ ਨਹੀਂ ਲੱਗਦਾ ਹੁੰਦਾ ਵੀ ਇਹਨਾਂ ਨੇ ਕੀ ਬੀਜਿਆ। ਪਤਾ ਤਾਂ ਉਦੋਂ ਲੱਗਦਾ ਜਦੋਂ ਫਸਲ ਬਾਹਰ ਆਉਂਦੀ ਹੈ, ਪੁੱਗਰਦੀ ਹੈ। ਬੀਜੇ ਬਿਖ ਮੰਗੈ ਅੰਮ੍ਰਿਤ ਵੇਖੋ ਨਿਆਉ, ਬੀਜੇ ਬਿਖ ਮੰਗੈ ਅੰਮ੍ਰਿਤ ਵੇਖੋ ਇਹੋ ਨਿਆਉ। ਬੀਜਿਆ ਜ਼ਹਿਰ ਤੇ ਮੰਗਦਾ ਅੰਮ੍ਰਿਤ। ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਆਏ। ਹੁਣ ਇੱਥੇ ਸਾਰੀ ਗੱਲ ਦਾ ਅੰਤ ਆਉਣਾ। ਜਿਹੜੇ ਲਿਖੇ ਲਿਖੇ ਨੇ ਨਾ, ਉਹ ਮਿਟਣੇ ਨਹੀਂ। ਨਿੰਦਕ ਚੁਗਲ ਸਾਰੇ ਕਰਮ ਕਰਦੇ ਨੇ, ਬੀਜ ਬੀਜਦੇ ਨੇ, ਕਹਿੰਦੇ ਨੇ ਜੇ ਇੰਨਾ ਕੁਝ ਕਰਕੇ ਵੀ ਕਿਤੇ ਰੱਬ ਤੈਨੂੰ ਸੁਮੱਤ ਬਖਸ਼ ਦੇਵੇ ਬੰਦਿਆ। ਨਾਨਕ ਕੀ ਪ੍ਰਭ ਬੇਨਤੀ। ਗੁਰੂ ਅਮਰਦਾਸ ਕਿਰਪਾਲੂ ਜੀ ਕਹਿੰਦੇ ਨੇ ਕਿ ਪ੍ਰਭੂ ਦੇ ਚਰਨਾਂ ਦੇ ਵਿੱਚ ਸਾਡੀ ਬੇਨਤੀ ਹੈ, ਹਰ ਭਾਵੈ ਬਖਸ਼ ਮਿਲਾਏ। ਜੇ ਤੈਨੂੰ ਭਾਉਂਦਾ ਤਾਂ ਸਾਡੇ ਕਰਮ ਨਾ ਵਿਚਾਰੀਂ ਪ੍ਰਮਾਤਮਾ ਜੀ, ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਬਖਸ਼ ਲਓ। ਸੋ ਰਹੋ ਵਿਚਾਰ ਭਾਈ। ਇਹ ਸੀ ਆਪਣੇ ਵਿਚਾਰ, ਹੋਈਆਂ ਤਮਾਮ ਭੁੱਲਾਂ ਦੀ ਖਿਮਾ। ਗੁਰੂ ਪਾਤਸ਼ਾਹ ਆਪ ਸੰਗਤ ਬਖਸ਼ਣ ਯੋਗ ਹੋ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।